ਤਾਂ ਸਤਿ ਸ੍ਰੀ ਅਕਾਲ ਸਭ ਨੂੰ। ਸਾਡਾ ਵਲੋਗ ਅੱਜ ਫੇਰ ਸਟਾਰਟ ਹੋ ਰਿਹਾ ਪੰਜਾਬੀ ਦੇ ਵਿੱਚ ਹੀ। ਤੇ ਅੱਜ ਦੇਖ ਲਓ ਅਸੀਂ ਆ ਲੱਕੜਾਂ ਕੱਟ ਰਹੇ ਹਾਂ। ਇਹ ਲੱਕੜਾਂ ਕੱਟ ਕੇ ਇੱਥੇ ਅਸੀਂ ਬਣਾਵਾਂਗੇ ਛੱਪਰ ਵੀਰ ਜੀ। ਇਹ ਦੇਖੋ ਆਹ ਥਾਂ ਸਾਡੀ, ਇੱਥੇ ਛੱਪਰ ਬਣੂਗਾ। ਛੱਪਰ ਬਣ ਕੇ ਉਸ ਤੋਂ ਬਾਅਦ ਅਸੀਂ ਇੱਥੇ ਰਵਾਂਗੇ, ਕਿਉਂਕਿ ਬਰਸਾਤਾਂ ਦਾ ਟਾਈਮ ਹੈ, ਸੌਣ ਲੱਗਣ ਵਾਲਾ ਹੈ। ਜਦੋਂ ਸੌਣ ਲੱਗ ਗਿਆ ਤਾਂ ਫਿਰ ਬਰਸਾਤਾਂ ਬਹੁਤ ਜ਼ਿਆਦਾ ਹੋਣਗੀਆਂ, ਰਾਤ ਦਿਨ ਲਾਈਟ ਦੀ ਪ੍ਰਬੰਧ ਹੈ ਨਹੀਂ। ਤਾਂ ਫਿਰ ਇੱਥੇ ਅਸੀਂ ਛੱਪਰ ਹੈਗਾ ਤੇ ਇੱਥੇ ਮੰਜੇ ਡਾਹ ਕੇ ਸੌਂ ਸਕਦੇ ਹਾਂ ਨਾ, ਇਸ ਕਰਕੇ ਇੱਥੇ ਛੱਪਰ ਬਣਾ ਰਹੇ ਹਾਂ।
ਇਹ ਸਾਡੀ ਬੱਕਰੀ ਜਿੰਦਾ ਅਸੀਂ ਦੁੱਧ ਕੱਢ ਕੇ ਚਾਹ ਚੂ ਬਣਾ ਲੈਨੇ। ਨਵੀਂ ਲਈ ਹੈ, ਮੁੱਲ ਬੱਕਰੀ ਲਈ ਹੈ, ਆਪਦੀ ਸੂਣ ਵਾਲੀ ਹੈ। ਥੋੜੀ ਦੇਰ ਦੁੱਧ ਚਾਹ ਬਣਵਾ ਦਿੰਦੀ ਸਾਡੀ। ਅਸੀਂ ਆਪਣੀ ਮੱਝ ਚੋ ਲੈਨੇ ਹਾਂ, ਦੇਸੀ ਮੱਝ। ਅਸੀਂ ਤਾਂ ਚਾਹ ਪੀ ਲਈ ਇੱਕ ਵਾਰੀ, ਬਾਕੀ ਖੇਤ ਦੇ ਘਰ ਦੇ ਕੰਮ ਤੇ ਕਰੀ ਜਾਂਦੇ ਹਾਂ। ਬਾਕੀ ਦੁੱਧ ਕੱਢ ਕੇ ਮੈਂ ਇਸ ਨੂੰ ਢੱਕ ਕੇ ਰੱਖ ਦਿੰਦੀ ਹਾਂ। ਸਵੇਰੇ ਸਵੇਰੇ ਨਾ, ਕਿਉਂਕਿ ਖੇਤਾਂ ਵਿੱਚ ਨਾ ਇੰਨੀ ਜ਼ਿਆਦਾ ਧੁੱਪ ਲੱਗਣ ਲੱਗ ਜਾਂਦੀ, ਬਹੁਤ ਜ਼ਿਆਦਾ, ਕਿਉਂਕਿ ਖੁੱਲੀ ਜਗ੍ਹਾ ਹੈ, ਬਹੁਤ ਜਲਦੀ ਸੂਰਜ ਵਿਖਣਾ ਚਾਲੂ ਹੋ ਜਾਂਦਾ। ਸਹੀ ਗੱਲ ਹੈ,
ਸਹੀ ਗੱਲ।
ਬਹੁਤ ਜਲਦੀ ਸੂਰਜ ਵਿਖਣਾ ਸਟਾਰਟ ਹੋ ਜਾਂਦਾ। ਤੇ ਮੈਂ ਇਸ ਨੂੰ ਸਵੇਰੇ ਸਵੇਰੇ ਕੰਮ ਲਾ ਦਿੱਤਾ, ਕਿਉਂਕਿ ਆਲਸ ਦੀ ਬਹੁਤ ਪੰਡ ਹੈ ਵੱਡੀ। ਦੇਖੋ ਹਰਪ੍ਰੀਤ ਸੁੱਤਾ ਪਿਆ। ਹਰਪ੍ਰੀਤ ਉੱਠ ਜਾ ਪੁੱਤਰ, ਟਾਈਮ ਕਿੰਨਾ ਹੋ ਗਿਆ, ਖੜਾ ਹੋ ਜਾ ਬੇਟਾ। ਅਜੇ ਤੱਕ ਇਸ ਦਾ ਆਲਸ ਨਹੀਂ ਟੁੱਟਿਆ, ਵੇਖ ਲਓ। ਬੱਚਿਆਂ ਨੂੰ ਫਿਕਰ ਹੈ ਨਹੀਂਗਾ ਜਿੰਨਾ ਚਿਰ ਛੋਟੇ ਨੇ, ਵੱਡੇ ਹੋਏ ਬਾਅਦ ਤਾਂ ਬਹੁਤ ਹੋ ਜਾਂਦੀਆਂ, ਫਿਕਰ ਪੈ ਜਾਂਦਾ, ਆਪਣੇ ਆਪ ਹੀ ਕੰਮ ਲੱਗ ਜਾਂਦੇ ਨੇ। ਇੱਧਰ ਹਰਪ੍ਰੀਤ ਨੇ ਚਾਹ ਪੀ ਲਈ। ਹਰਪ੍ਰੀਤ ਚਾਹ ਪੀ ਲਈ ਪੁੱਤਰ? ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ। ਸਤਿ ਸ੍ਰੀ ਅਕਾਲ। ਔਰ ਇੱਧਰ ਇਹਦਾ ਪਾਪਾ ਹੈ ਜੋ ਸਵੇਰ ਨਾਲ ਸਬਜ਼ੀਆਂ ਤੋੜ ਰਿਹਾ ਹੈ, ਕਿਉਂਕਿ ਸਵੇਰੇ ਸਵੇਰੇ ਨਾ ਸਬਜ਼ੀ ਖੇਤ ਵਿੱਚ ਜਾਣਾ ਬਹੁਤ ਹੀ ਵਧੀਆ ਲੱਗਦਾ ਹੈ। ਜੋ ਕਿਸਾਨ ਵੀਰ ਨੇ ਜੋ ਵੀ ਵੀਡੀਓ ਦੇਖਦੇ ਨੇ ਉਹਨਾਂ ਨੂੰ ਪਤਾ ਹੋਊਗਾ, ਜੋ ਕਿਸਾਨ ਹੈ ਨਾ ਸਵੇਰੇ ਸਵੇਰੇ ਆਪਣਾ ਕੰਮ ਸਟਾਰਟ ਕਰ ਦਿੰਦੇ ਨੇ ਸ਼ੁਰੂ। ਤੇ ਇਹਨਾਂ ਨੇ ਇੱਧਰ ਕਰ ਦਿੱਤਾ ਸਟਾਰਟ ਆਪਣਾ। ਆਪਾਂ ਦੇਖਿਆ ਕਿੰਨੀਆਂ ਸਾਰੀ ਸਬਜ਼ੀ ਤੋੜ ਰੱਖੀਆਂ, ਵੇਖਦੇ ਹਾਂ। ਵੇਖ ਲਓ ਕੀ ਲੱਭੀ ਫਿਰਦਾ, ਖੱਖੜੀਆਂ। ਵਾਹ ਬਈ ਵਾਹ, ਵਾਹ ਬਈ ਵਾਹ।
ਆਹ ਹੈ ਜੀ ਖੱਖੜੀਆਂ ਸਾਡੇ ਖੇਤ ਦੀਆਂ। ਤੇ ਆਹ ਵੇਖੋ ਕਿੱਡੇ ਵਧੀਆ ਗਲੀਬੜ ਜੇ ਆ ਨਾ, ਬੜੇ ਨਜ਼ਾਰੇ ਆਉਂਦੇ ਆ ਸ਼ਾਮ ਜੇ ਨੂੰ।
ਸਾਡੇ ਨਾਲ ਅਸੀਂ ਖੱਖੜੀਆਂ ਖਾ ਖਾ ਕੇ ਨਾ ਮੂੰਹ ਵੀ ਬਹੁਤ ਜ਼ਿਆਦਾ ਖੱਟੇ ਹੋ ਗਏ ਨੇ, ਪਤਾ ਨਹੀਂ ਕਿਉਂ, ਕਿਉਂਕਿ ਖੱਖੜੀਆਂ ਬਹੁਤ ਜ਼ਿਆਦਾ ਖਾ ਲੈਂਦੇ ਆ ਨਾ ਸਵੇਰੇ ਸ਼ਾਮ, ਸਵੇਰੇ ਸ਼ਾਮ ਖੱਖੜੀਆਂ ਖੱਖੜੀਆਂ। ਵੇਖੋ ਇੱਧਰ ਵੀ ਆਹ ਦੂਸਰੀਆਂ ਵੱਲਾਂ ਬਾਅਦ ਵਿੱਚ ਤਿਆਰ ਹੋਈ ਜਾਂਦੀਆਂ ਨੇ। ਇੱਕ ਹੋਰ ਖੇਤ ਉੱਥੇ ਵੀ ਤਿਆਰ ਹੋਈ ਜਾਂਦਾ, ਨਰਮਾ ਖੜਾ ਪਿੱਛੇ ਹਰਾ ਭਰਾ। ਦੇਖੋ ਸਾਡਾ ਖੇਤ ਵੀ ਹਰਾ ਭਰਾ ਦਿਖ ਰਿਹਾ। ਆ ਹੈਪੀ ਪੀ ਰਿਹਾ, ਚਾਹ ਮੰਗ ਰਿਹਾ, ਹੋਰ ਚਾਹ ਹੈਪੀ ਹੈ ਨਾ, ਹੋਰ ਚਾਹ ਪੀਏਗਾ ਹੈਪੀ? ਮੂੰਹ ਕਰੀਏ। ਇਹ ਦੇਖੋ, ਇਹ ਦੇਖੋ ਇਹਦੇ ਮੂੰਹ ਤੇ ਕੀ ਹੋ ਗਿਆ ਹੈਪੀ ਦੇ ਬੋਲ ਤੇ, ਪਤਾ ਨਹੀਂ ਰਾਤ ਨੂੰ ਮੱਖੀ ਖਾ ਗਈ, ਕੀ ਹੋ ਗਿਆ ਮੂੰਹ ਇਹਦਾ, ਵੇਖੋ ਕਿਵੇਂ ਮੋਟਾ ਸਾਰਾ ਹੋ ਗਿਆ ਨਾ। ਚਲੋ ਠੀਕ ਹੈ, ਪੀਂਦੇ ਆ ਚਾਹ। ਇਹਦਾ ਪਾਪਾ ਵੀ ਆ ਗਿਆ। ਪੰਜਾਬੀ ਕੋਲੇ ਬਾਟੇ ਚੱਲ ਰਹੇ ਨੇ। ਤਾਂ ਹਾਂਜੀ ਦੋਸਤੋ, ਚਾਹ ਚੂ ਪੀ ਕੇ ਅਸੀਂ ਰੋਟੀ ਪਾਣੀ ਖਾ ਕੇ ਸਾਰਾ ਕੰਮ ਸਾਡਾ ਹੋ ਗਿਆ ਸੀ ਕੰਪਲੀਟ, ਕਿਉਂਕਿ ਅਸੀਂ ਲੱਗ ਗਏ ਸੀ ਹੋਰ ਕੋਈ ਕੰਮ, ਇਸ ਕਰਕੇ ਵੀਡੀਓ ਬਣਾ ਨਹੀਂ ਸਕੇ। ਆ ਦੇਖੋ ਅਸੀਂ ਕਿੰਨਾ ਕੰਮ ਕੀਤਾ, ਲੱਕੜਾਂ ਲੁਕੜਾਂ ਸਾਰੀਆਂ ਪੂਰ ਰੱਖੀਆਂ ਨੇ, ਖੱਡੇ ਖੁੱਡੇ ਖੱਟੇ ਸੀ, ਸਾਰੀਆਂ ਲੱਕੜਾਂ ਕੱਟ ਕੇ ਲਿਆਂਦੀਆਂ ਨੇ। ਤੁਸੀਂ ਗੈਸਟ ਕਰਕੇ ਦੱਸਣਾ ਕਮੈਂਟ 'ਚ ਅਸੀਂ ਕੀ ਬਣਾ ਰਹੇ ਹਾਂ। ਅਸੀਂ ਕੁਛ ਇਹ ਰਹਿਣ ਵਾਸਤੇ ਕੁਛ ਜਗ੍ਹਾ ਬਣਾ ਰਹੇ ਹਾਂ, ਤੁਹਾਨੂੰ ਦੱਸ ਹੀ ਦਿੰਦੇ ਹਾਂ। ਤੇ ਇਸ ਵਾਸਤੇ ਅਸੀਂ ਇਸ ਨੂੰ ਤਿਆਰ ਕਰ ਰਹੇ ਸੀ, ਟਾਈਮ ਨਹੀਂ ਲੱਗਿਆ। ਤਾਂ ਅੱਜ ਬੱਦਲ ਹੋ ਗਏ ਨੇ ਤਾਂ ਬਹੁਤ ਹੀ ਜ਼ਿਆਦਾ ਗਰਮੀ ਹੋ ਰਹੀ ਹੈ। ਲਾਈਟ ਤਾਂ ਹੈ ਹੀ ਨਹੀਂ ਸਾਡੇ, ਲਾਈਟ ਤਾਂ ਰਹਿੰਦੀ ਨਹੀਂ, ਬਿਲਕੁਲ ਵੀ ਨਹੀਂ ਰਹਿੰਦੀ ਲਾਈਟ।
ਇਸ ਕਰਕੇ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ। ਹੈਪੀ ਦਾ ਪਾਪਾ ਗਿਆ ਬਾਜ਼ਾਰ ਟਰੈਕਟਰ ਲੈ ਕੇ, ਕਿਉਂਕਿ ਟਰੈਕਟਰ ਸਾਡਾ ਖਰਾਬ ਹੋ ਗਿਆ ਸੀ, ਇਸ ਕਰਕੇ ਉਸ ਨੂੰ ਬਾਜ਼ਾਰ ਲੈ ਗਏ ਨੇ ਸਹੀ ਕਰਵਾਉਣ ਵਾਸਤੇ।
ਦੋਸਤੋ, ਅਸੀਂ ਪਿਓ ਪੁੱਤ ਕਰੀ ਜਾਂਦੇ ਹਾਂ ਮਸਤੀ ਇੱਥੇ ਬੈਠ ਕੇ। ਦੇਖੋ ਮੇਰਾ ਪੁੱਤ ਕਿਵੇਂ ਮੇਰੇ ਨਾਲ ਮਜ਼ੇ ਕਰ ਰਿਹਾ ਹੈ, ਮਸਤੀ ਕਰ ਰਿਹਾ ਮੇਰੇ ਨਾਲ ਬੈਠ ਕੇ। ਦੇਖ ਕਿਵੇਂ ਕਰੀ ਜਾਂਦਾ ਉਹ ਉਹ ਆ ਆ ਆ। ਤੇ ਹੈਪੀ ਦੀ ਮੰਮੀ ਜਿਹੜੀ ਹੈ ਉਹ ਬਾਹਰ ਕੱਪੜੇ ਧੋ ਰਹੀ ਹੈ। ਅਸੀਂ ਇੱਥੇ ਬੈਠੇ ਹਾਂ ਆਰਾਮ ਨਾਲ, ਪੱਖਾ ਚੱਲ ਰਿਹਾ ਸਾਡਾ ਔਰ ਬਾਹਰ ਦਾ ਜਿਹੜਾ ਏਸੀ ਹੈ ਉਹ ਗਰਮ ਹਵਾ ਦੇ ਰਿਹਾ ਹਜੇ, ਕਿਉਂਕਿ ਸਾਡੇ ਬਾਰਿਸ਼ ਪਈ ਨਹੀਂ ਹੈ ਤੇ ਇਸ ਕਰਕੇ ਬਾਹਰ ਦੀ ਹਵਾ ਜਿਹੜੀ ਹੈ ਗਰਮ ਆ ਰਹੀ ਹੈ ਜੀ। ਇਹ ਦੇਖੋ, ਸਾਡਾ ਬਿਲਕੁਲ ਏਸੀ ਹੈ ਜਿਹੜਾ ਉਹ ਗਰਮ ਹਵਾ ਸਿੱਟ ਰਿਹਾ ਔਰ ਇਹ ਪੱਖਾ ਚੱਲ ਰਿਹਾ। ਸਾਡੀ ਜਿਹੜੀ ਲਾਈਟ ਹੈ, ਲਾਈਟ ਸਾਡੀ ਹੁਣ ਕੱਟਣ ਵਾਲੀ ਹੈ, ਬਸ ਅੱਧਾ ਘੰਟਾ ਹੋਰ ਹੀ ਹੈ ਸਾਡੇ, ਕਿਉਂਕਿ ਥ੍ਰੀ ਫੇਸ ਹੀ ਆਉਂਦੀ ਹੈ ਮੋਟਰਾਂ ਵਾਲੀ ਲਾਈਟ, ਉਸ ਤੋਂ ਬਾਅਦ ਲਾਈਟ ਬੰਦ ਹੋ ਜਾਂਦੀ ਹੈ। ਤਾਂ ਤੁਹਾਨੂੰ ਦਿਖਾਉਂਦੇ ਹਾਂ ਹੈਪੀ ਦੀ ਮੰਮੀ ਕੀ ਕਰ ਰਹੀ ਹੈ। ਇਹ ਤਾਂ ਬਦਮਾਸ਼ ਹੈ, ਸ਼ੈਤਾਨੀਆਂ ਕਰ ਰਿਹਾ। ਹੁਣ ਤੁਹਾਨੂੰ ਬਾਹਰ ਜਾ ਕੇ ਦਿਖਾਉਣਾ, ਹੈਪੀ ਦੀ ਮੰਮੀ ਕੱਪੜੇ ਧੋ ਰਹੀ ਹੈ, ਤੁਹਾਨੂੰ ਦਿਖਾਉਂਦੇ ਹਾਂ। ਆਹ ਵੇਖ ਲਓ, ਹੈਪੀ ਦੀ ਮੰਮੀ ਨੇ ਧੋ ਲਏ ਕੱਪੜੇ। ਮੈਂ ਤਾਂ ਸੋਚਿਆ ਧੋ ਰਹੀ ਹੋਊਗੀ, ਪਰ ਇਹਨੇ ਧੋ ਕੇ ਆ ਟੰਗ ਟੁੰਗ ਕੇ ਰੱਖ ਦਿੱਤੇ ਆ ਤੇ ਹੁਣ ਇਹ ਸੁੱਕੀ ਜਾਂਦੇ ਆ। ਅੱਜ ਗਰਮੀ ਬਹੁਤ ਹੀ ਜ਼ਿਆਦਾ ਸਾਡੇ, ਪਤਾ ਨਹੀਂ ਅੱਜ ਬਾਰਿਸ਼ ਹੋਵੇ ਕਿ ਨਾ ਹੋਵੇ, ਕੋਈ ਪਤਾ ਨਹੀਂ ਹੈ। ਤੇ ਇਹ ਵੇਖ ਲਓ, ਅੱਜ ਪਤਾ ਨਹੀਂ ਕੀ ਹੈ ਇਹਨੂੰ। ਇੱਕ ਗੱਲ ਹੋਰ ਹੈ ਬਾਈ, ਇਹ ਬੜੀ ਬਿਮਾਰ ਰਹਿੰਦੀ ਹੈ ਤੇ ਇਹਨੂੰ ਹੱਥ ਜੋੜ ਕੇ ਬੇਨਤੀ ਕਰਨੇ ਆ, ਜੋ ਡਾਕਟਰ ਦਵਾਈ ਦਿੰਦੇ ਆ ਉਹ ਤੂੰ ਲਈ ਕਰ। ਇਹ ਨਹੀਂ ਲੈਂਦੀ, ਪਈ ਹੈ ਇੱਥੇ ਅਲਮਾਰੀਆਂ ਵਿੱਚ ਐਵੇਂ ਹੀ, ਤੇ ਇਹ ਬਿਮਾਰ ਸ਼ਾਮ ਨੂੰ ਹੋ ਜਾਂਦੀ ਹੈ ਬਾਈ, ਅਸੀਂ ਕੀ ਕਰੀਏ। ਆਹ ਹਜੇ ਭਾਂਡੇ ਧੋਣ ਵਾਲੇ ਬਾਕੀ ਆ ਸਾਡੇ। ਆਹ ਵੇਖੋ, ਭਾਂਡੇ ਧੋ ਰਹੀ ਹੈ ਹੁਣ ਇੱਥੇ, ਪਤਾ ਨਹੀਂ ਇਹਨੇ ਕੀ ਕੀ ਕਰਨਾ ਹਜੇ। ਆਹ ਵੇਖੋ, ਆਹ ਪਏ ਭਾਂਡੇ ਇਹਦੇ ਪੰਡੀੜ, ਜਿਹੜਾ ਸਾਡੇ ਪੰਜਾਬੀ ਚ ਕਹਿੰਦੇ ਆ ਨਾ ਪੰਡੀੜ, ਆਹ ਪਿਆ ਪੰਡੀੜ ਇਹਦਾ ਧੋਣ ਵਾਲਾ। ਤੇ ਆਹ ਵੇਖ, ਇਹ ਹੁਣ ਇੱਥੇ ਭਾਂਡੇ ਧੋਊਗੀ। ਤਾਂ ਦੋਸਤੋ, ਇਹ ਭਾਂਡੇ ਭੁੰਡੇ ਧੋ। ਤਾਂ ਠੀਕ ਹੈ ਦੋਸਤੋ, ਇਹ ਵਲੋਗ ਇੱਥੇ ਹੀ ਬੰਦ ਕਰਦੇ ਹਾਂ। ਮਿਲਾਂਗੇ ਤੁਹਾਨੂੰ ਨੈਕਸਟ ਵਲੋਗ 'ਚ ਬਹੁਤ ਹੀ ਵਧੀਆ ਜੇ। ਤੇ ਉਸ ਟਾਈਮ ਤੱਕ ਤੁਹਾਨੂੰ ਸਾਰਿਆਂ ਨੂੰ ਸਾਡਾ ਸਤਿ ਸ੍ਰੀ ਅਕਾਲ। ਤੇ ਇਹ ਸਾਡਾ ਬੰਦਾ ਬੈਠਾ ਸਾਡੇ ਨਾਲ। ਜਿਹੜੇ ਵੀ ਨਏ ਦੋਸਤ ਸਾਡੇ ਨਾਲ ਜੁੜ ਰਹੇ ਆ, ਨਏ ਚੈਨਲ ਤੇ ਆਉਂਦੇ ਆ, ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਠੀਕ ਹੈ ਜੀ, ਧੰਨਵਾਦ, ਬਾਏ।